ਫਗਵਾੜਾ ਸ਼ਹਿਰ ਵਾਸਤੇ ਬੜੇ ਹੀ ਮਾਣ ਵਾਲੀ ਗੱਲ ਹੈ ਕਿ ਇੱਕ ਸਕੂਲ ਫਗਵਾੜੇ ਵਿੱਚ ਹੈ, ਬਿਲਕੁਲ ਬਾਜ਼ਾਰ ਦੇ ਵਿੱਚ, SD Model School, Senior secondary school, ਜਿੱਥੇ ਦੀ ਇੱਕ ਵਿਦਿਆਰਥਣ ਮੈਰਿਟ ਲਿਸਟ ਵਿੱਚ ਆ ਗਈ ਹੈ ਤੇ ਸਕੂਲ ਵਾਲਿਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ, ਮੂੰਹ ਮਿੱਠੇ ਕਰਵਾਏ ਜਾ ਰਹੇ ਨੇ।
Senior Secondary School.
ਆਓ ਗੱਲਬਾਤ ਕਰਦੇ ਹਾਂ ਪ੍ਰਿੰਸੀਪਲ ਮੈਮ ਨਾਲ। ਮੈਮ, ਜਾਣਕਾਰੀ ਦਿਓ ਜੀ ਬੱਚੇ ਬਾਰੇ।
ਹਾਂਜੀ, ਅਸੀਂ SD Model Senior Secondary School ਤੋਂ ਬੋਲ ਰਹੇ ਹਾਂ। ਮੈਂ ਪ੍ਰਿੰਸੀਪਲ ਬੋਲ ਰਹੀ ਹਾਂ, ਮਿਸਿਸ ਕੁਸੁਮ। ਇਹ ਮੇਰੇ ਨਾਲ ਬੈਠੇ ਨੇ ਹਿਮਾਂਸ਼ੀ ਗੁਪਤਾ, ਮੇਰੀ ਸਟੂਡੈਂਟ ਪਲੱਸ 2 ਦੀ। ਸਾਨੂੰ ਅੱਜ ਬੜੀ ਖੁਸ਼ੀ ਹੈ ਔਰ ਬੜੇ ਮਾਣ ਵਾਲੀ ਗੱਲ ਹੈਗੀ ਸਾਰੇ ਸਕੂਲ ਵਾਸਤੇ ਕਿ ਸਾਡਾ ਬੱਚਾ ਮੈਰਿਟ ਪੋਜੀਸ਼ਨ ਹਾਸਿਲ ਕੀਤੀ ਨੇ, 97.6% ਮਾਰਕਸ ਲਿੱਤੇ ਨੇ, 488 ਮਾਰਕਸ ਆਊਟ ਆਫ 500। ਬਹੁਤ ਹੀ ਫਖਰ ਵਾਲੀ ਗੱਲ ਹੈਗੀ ਆ, ਬੱਚੇ ਦੀ ਮਿਹਨਤ ਸਦਕਾ ਅੱਜ ਇਹ ਰਿਜ਼ਲਟ ਆਇਆ ਹੈਗਾ ਔਰ ਸਾਡੇ 12 ਬੱਚਿਆਂ ਦੀ 90% ਤੋਂ ਅਬਵ ਮਾਰਕਸ ਆਏ ਨੇ ਔਰ very close to merit position, ਦੋ ਦੋ ਤਿੰਨ ਤਿੰਨ ਨੰਬਰ ਦਾ ਸਿਰਫ ਫਰਕ ਰਹਿ ਗਿਆ। ਸੋ ਅੱਜ ਇੱਕ ਬੜੇ ਪ੍ਰਾਊਡ ਵਾਲੀ ਗੱਲ ਹੈਗੀ ਆ ਸਾਡੇ ਵਾਸਤੇ ਔਰ ਬਹੁਤ ਖੁਸ਼ੀ ਹੈ, ਸਾਰੇ ਸਾਰੇ ਝੂਮ ਉੱਠੇ ਨੇ ਅੱਜ ਸਕੂਲ ਦੇ ਵਿੱਚ। ਔਰ ਇਸ ਚੀਜ਼ ਦਾ ਜਿਹੜਾ ਕ੍ਰੈਡਿਟ ਹੈਗਾ, ਮੈਂ ਆਪਣੇ ਸਟੂਡੈਂਟਸ ਨੂੰ ਔਰ ਆਪਣੇ ਟੀਚਰਸ ਨੂੰ ਦਵਾਂਗੀ, ਕਿਉਂਕਿ ਬਹੁਤ ਹੀ ਸਟਾਫ ਸਾਰਾ ਪੜ੍ਹਾਉਣ ਵਾਲਾ ਸਾਡੇ ਸਕੂਲ ਦਾ ਡੈਡੀਕੇਟਿਡ ਹੈਗਾ, ਬਹੁਤ ਮਿਹਨਤੀ ਹੈ ਔਰ ਜਿਸ ਤਰ੍ਹਾਂ ਵੀ ਮਿਹਨਤ ਕਰਾ ਕੇ, ਐਕਸਟਰਾ ਕਲਾਸਿਸ ਲੈ ਕੇ ਬੱਚਿਆਂ ਨੂੰ ਅੱਗੇ ਵਧਾਉਣ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈਗੀ ਹੈ। ਸੋ ਅੱਜ ਹੋਰ ਕੋਈ
ਸਕੂਲ ਦੇ ਵਿੱਚ ਕੋਈ ਵੀ ਬੱਚਾ ਜਦੋਂ ਐਡਮਿਟ ਹੁੰਦਾ ਹੈ, ਸਟਾਰਟਿੰਗ ਆਉਂਦੀ ਹੈ, ਉਹ ਤੁਹਾਡੇ ਕੋਲ ਆ ਜਾਂਦਾ ਹੈ, ਜਿਵੇਂ ਕਿ ਇੱਕ ਬੂਟਾ ਹੁੰਦਾ ਹੈ, ਤੁਸੀਂ ਉਹ ਬੂਟੇ ਨੂੰ ਅੱਗੇ ਵਧਾਉਂਦੇ ਹੋ, ਪੜ੍ਹਾਉਂਦੇ ਹੋ ਵਧੀਆ ਢੰਗ ਨਾਲ ਤੇ ਉਹ ਕਾਮਯਾਬ ਹੋ ਜਾਂਦਾ ਤੇ ਸਕੂਲ ਦਾ ਨਾਮ ਰੋਸ਼ਨ ਕਰਦਾ ਹੈ। ਇਸੇ ਤਰ੍ਹਾਂ ਅੱਜ ਇਹ ਬੇਟੇ ਨੇ, ਤੁਹਾਡੇ ਬੱਚੇ ਨੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਇਸ ਖੁਸ਼ੀ ਨੂੰ ਕਿੱਦਾਂ ਸਾਂਝਾ ਕਰੋਗੇ ਜੀ?
ਦੇਖੋ ਜੀ, ਮੈਂ ਤੇ ਇਹ ਕਹਾਂਗੀ ਕਿ ਇਸ ਤੋਂ ਵੱਡੀ ਹੋਰ ਖੁਸ਼ੀ ਦੀ ਗੱਲ ਇੱਕ ਸਕੂਲ ਇੰਸਟੀਟਿਊਸ਼ਨ ਵਾਸਤੇ, ਇੱਕ ਸਕੂਲ ਦੇ ਪ੍ਰਿੰਸੀਪਲ ਔਰ ਟੀਚਰਸ, ਸਾਰੇ ਮੈਂਬਰਸ ਵਾਸਤੇ ਇਸ ਤੋਂ ਵੱਡੀ ਹੋਰ ਕੀ ਗੱਲ ਹੋ ਸਕਦੀ ਹੈ ਕਿ ਉਹਨਾਂ ਦੀ ਮਿਹਨਤ ਜਿਹੜੀ ਹੈ ਅੱਜ ਫਲ ਲੈ ਕੇ ਆਈ ਹੈਗੀ ਆ। ਜਿਹੜੇ ਵੀ ਬੱਚੇ ਸਾਡੇ ਸਕੂਲ ਆਉਂਦੇ ਨੇ, ਸਾਡਾ ਪਹਿਲਾ ਜਿਹੜਾ ਏਮ ਹੁੰਦਾ, ਉਹ ਇਹੀ ਹੁੰਦਾ ਕਿ ਉਹਦੀ ਆਲ ਰਾਊਂਡ ਪਰਸਨੈਲਿਟੀ ਨੂੰ ਦੇਖਿਆ ਜਾਵੇ, ਕਿਹੜੇ ਫੀਲਡ 'ਚ ਉਹ ਅੱਗੇ ਜਾ ਰਿਹਾ ਹੈਗਾ। ਜਿਹੜੇ ਪੜ੍ਹਨ ਵਾਲੇ ਬੱਚਿਆਂ ਨੇ, ਉਹਨਾਂ ਨੂੰ ਅਸੀਂ ਐਕਸਟਰਾ ਕਲਾਸਿਸ ਲਗਵਾ ਦਿੰਦੇ ਹਾਂ ਤਾਂ ਕਿ ਉਹ ਮੈਰਿਟ ਤੱਕ ਪਹੁੰਚਣ। ਖੇਡਣ ਵਾਲੇ ਬੱਚਿਆਂ ਲਈ ਖੇਡਾਂ ਦਾ ਬੰਦੋਬਸਤ ਕੀਤਾ ਗਿਆ ਹੈਗਾ ਔਰ ਜਿਹੜੇ ਜਿਹੜੇ ਵੀ ਫੀਲਡ ਦੇ ਵਿੱਚ ਨੇ, ਬੱਚਿਆਂ ਨੂੰ ਕੰਪੀਟੀਸ਼ਨ 'ਚ ਅਸੀਂ ਭੇਜੀਦਾ ਹੈਗਾ ਔਰ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਦੇਈਦੀ ਹੈ ਤਾਂ ਕਿ ਉਹ ਕਿਸੇ ਵੀ ਫੀਲਡ ਦੇ ਵਿੱਚ ਅੱਗੇ ਨਿਕਲਣ ਦੀ ਪੂਰੀ ਪੂਰੀ ਕੋਸ਼ਿਸ਼ ਕਰਨ। ਸਾਡੇ ਸਕੂਲ ਦੀ ਇਹੀ ਐਫਰਟਸ ਰਹਿੰਦੀ ਹੈ।
ਬਹੁਤ ਬਹੁਤ ਮੁਬਾਰਕ।
Thank you ਜੀ। ਮੇਰੇ ਨਾਲ ਬੈਠੇ ਹੋਏ ਨੇ ਸਾਡੇ ਸਕੂਲ ਦੇ ਡਾਇਰੈਕਟਰ ਮੈਡਮ ਮਿਸ ਕੋਹਲੀ। ਇਹ ਸਕੂਲ ਐਕਚੁਅਲੀ ਇਹਨਾਂ ਦੀ ਬਦੌਲਤ ਹੀ ਚੱਲ ਰਿਹਾ ਹੈਗਾ, ਇਹਨਾਂ ਦੀ ਗਾਈਡੈਂਸ ਦੇ ਅੰਡਰ ਹੀ ਚੱਲ ਰਿਹਾ ਹੈਗਾ। ਅਸੀਂ ਵੀ ਸਾਰੇ ਇਹਨਾਂ ਦੇ ਦੱਸੇ ਹੋਏ ਕਦਮਾਂ ਦੇ ਉੱਤੇ ਹੀ ਚੱਲ ਰਹੇ ਹੈਗੇ ਹਾਂ। ਜੋ ਜਿਸ ਤਰ੍ਹਾਂ ਸਾਨੂੰ ਗਾਈਡ ਕਰਦੇ ਨੇ, ਅਸੀਂ ਉਸੇ ਤਰ੍ਹਾਂ ਹੀ ਫੋਲੋ ਕਰਦੇ ਹਾਂ। ਸਾਨੂੰ ਜੋ ਕੁਝ ਅੱਜ ਹਾਸਿਲ ਹੋਇਆ ਹੈਗਾ, ਸਿਰਫ ਇਹਨਾਂ ਦੇ ਬਲੇਸਿੰਗਸ ਦੇ ਨਾਲ, ਇਹਨਾਂ ਦੇ ਗਾਈਡੈਂਸ ਦੇ ਅੰਡਰ ਹੀ ਸਭ ਕੁਝ ਹੋਇਆ ਹੈਗਾ। ਸੋ ਮੈਂ ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੀ। ਮੈਂ ਸਾਰੇ ਆਪਣੇ ਟੀਚਰਸ ਦਾ ਵੀ ਧੰਨਵਾਦ ਕਰਨਾ ਚਾਹਾਂਗੀ, ਜਿਨ੍ਹਾਂ ਨੇ ਅੱਜ ਇਸ ਸਕੂਲ ਦਾ ਨਾਮ ਰੌਸ਼ਨ ਕੀਤਾ ਹੈਗਾ ਔਰ ਬੱਚੇ ਦੇ ਮਾਪੇ ਜਿਨ੍ਹਾਂ ਨੇ ਅੱਛੇ ਸੰਸਕਾਰ ਦਿੱਤੇ ਨੇ ਔਰ ਬੱਚਾ ਖੁਦ ਜਿਹਨੇ ਆਪਣੀ ਪੂਰੀ ਐਫਰਟਸ ਲਗਾ ਦਿੱਤੀਆਂ, ਪੂਰੀ ਮਿਹਨਤ ਦੇ ਨਾਲ ਇਹਨੇ ਇਸ ਮੁਕਾਮ ਤੱਕ ਆਪਣੇ ਆਪ ਨੂੰ ਲਿਆਂਦਾ। Thank you very much.
ਵਿਦਿਆਰਥੀਆਂ ਦਾ ਹਮੇਸ਼ਾ ਸੁਪਨਾ ਹੁੰਦਾ ਹੈ ਕਿ ਵਧੀਆ ਮਾਰਕਸ ਲੈ ਕੇ ਵਧੀਆ ਪੋਜੀਸ਼ਨ ਤੇ ਆਇਆ ਜਾਵੇ। ਤੁਸੀਂ ਤਾਂ ਫਗਵਾੜਾ ਸ਼ਹਿਰ ਦਾ ਨਾਮ ਰੌਸ਼ਨ ਕਰ ਦਿੱਤਾ ਹੈ, ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰ ਦਿੱਤਾ ਹੈ। ਹੁਣ ਇਸ ਅਚੀਵਮੈਂਟ ਤੋਂ ਬਾਅਦ ਅੱਗੇ ਕੀ ਤਿਆਰੀ ਕਰੋਗੇ?
ਮੈਂ ਅੱਗੇ ਪਲੱਸ 2 ਤੋਂ ਬਾਅਦ ਸੀਏ ਕਰਨਾ ਚਾਹੁੰਦੀ ਹਾਂ ਅਤੇ ਮੈਂ ਸੀਏ ਦੇ ਵਿੱਚ ਆਪਣਾ ਮਤਲਬ ਐਡਮਿਸ਼ਨ ਲੈ ਲਈ ਆ ਅਤੇ ਮੈਂ ਆਪਣੀ ਸਟੱਡੀ ਸ਼ੁਰੂ ਕਰਤੀ ਆ। ਮੈਂ ਪੂਰੇ ਐਫਰਟਸ ਦੇ ਨਾਲ ਮੈਂ ਆਪਣੀ ਸੀਏ ਨੂੰ ਕੰਪਲੀਟ ਕਰੂੰਗੀ ਅਤੇ ਆਪਣੇ ਮਾਤਾ ਪਿਤਾ ਦਾ ਅਤੇ ਸਕੂਲ ਦਾ ਨਾਮ ਅਤੇ ਆਪਣਾ ਨਾਮ ਵੀ ਰੌਸ਼ਨ ਕਰੂੰਗੀ।
ਇੱਕ ਮਾਂ ਪੂਰੀ ਰਾਤ ਭਰ ਜਾਗ ਕੇ ਆਪਣੇ ਬੱਚੇ ਨੂੰ ਘਰ ਵਿੱਚ ਤਿਆਰੀ ਕਰਾਉਂਦੀ ਹੈ, ਜਿਵੇਂ ਅਧਿਆਪਕ ਸਕੂਲਾਂ ਵਿੱਚ ਕਰਾਉਂਦੇ ਨੇ। ਅੱਜ ਬੱਚੇ ਨੇ ਬਹੁਤ ਵਧੀਆ ਅਚੀਵਮੈਂਟ ਕੀਤੀ ਹੈ, ਕਿਹੋ ਜਿਹਾ ਲੱਗ ਰਿਹਾ?
ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੇਰੇ ਬੱਚੇ ਨੇ ਇਸ ਮੁਕਾਮ 'ਤੇ ਪਹੁੰਚਿਆ, ਜਿਸ ਨੂੰ ਕਦੀ ਅਸੀਂ ਹਾਸਲ ਨਹੀਂ ਕਰ ਸਕੇ। ਇਸ ਲਈ ਮੈਂ ਤਾਂ ਇਹੀ ਚਾਹੂੰਗੀ ਕਿ ਉਹ ਆਉਣ ਵਾਲੇ ਟਾਈਮ ਦੇ ਵਿੱਚ ਵੀ ਪਰਮਾਤਮਾ ਕਰੇ ਉਹ ਜੋ ਉਸਨੇ ਸੁਪਨਾ ਮਤਲਬ ਆਪਣਾ ਬਣਾਇਆ ਹੈ ਸੀਏ ਕਰਨ ਦਾ, ਉਹ ਉਸ ਮੁਕਾਮ 'ਤੇ ਪਹੁੰਚੇ ਔਰ ਪਰਮਾਤਮਾ ਵੱਲੋਂ ਇਹਨੂੰ ਖੂਬ ਆਸ਼ੀਰਵਾਦ ਔਰ ਮਾਤਾ ਮੰਮੀ ਵੱਲੋਂ ਵੀ ਬਹੁਤ ਬਹੁਤ ਪਿਆਰ।
ਠੀਕ। ਹਾਂਜੀ ਸਰ, ਬੇਟੀ ਨੇ ਨਾਮ ਰੌਸ਼ਨ ਨਹੀਂ, ਪੂਰਾ ਹੀ ਰੌਸ਼ਨ ਕਰ ਦਿੱਤਾ ਹੈ। ਕਿਸ ਤਰ੍ਹਾਂ ਦੇਖਦੇ ਆ ਇਸ ਉਪਲਬਧੀ ਨੂੰ?
ਦੇਖੋ ਜੀ, ਪਹਿਲਾਂ ਤਾਂ ਟੀਵੀ ਚੈਨਲ ਰਾਹੀਂ ਮੈਂ ਸਾਰੇ ਸਕੂਲ ਵਾਲਿਆਂ ਨੂੰ ਅਤੇ ਆਪਣੀ ਬੇਟੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ ਅਤੇ ਦੂਸਰੇ ਨੰਬਰ 'ਤੇ ਮੇਰੀ ਬੇਟੀ ਨੇ ਇੰਨੇ ਵਧੀਆ ਨੰਬਰ ਲੈ ਕੇ ਮੈਰਿਟ ਦੇ ਵਿੱਚ ਆ ਕੇ ਪੂਰੇ ਫਗਵਾੜੇ ਦਾ ਸਕੂਲ ਦਾ ਨਾਂ ਰੋਸ਼ਨ ਕੀਤਾ ਹੈ, ਪਲੱਸ ਸਾਡੇ ਮਾਂ ਬਾਪ ਦਾ ਵੀ ਨਾਂ ਬਹੁਤ ਰੋਸ਼ਨ ਕੀਤਾ ਹੈ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਔਰ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡਾ ਬੱਚਾ ਗਾਹਾਂ ਵੀ ਵੱਧ ਤੋਂ ਵੱਧ ਤਰੱਕੀ ਕਰਕੇ ਇੱਕ ਕੋਈ ਨਾ ਕੋਈ ਮੁਕਾਮ ਹਾਸਲ ਕਰੇ।
ਕਈ ਵੇਲੇ ਹੁੰਦਾ ਕਿ ਬੱਚਿਆਂ ਉੱਤੇ ਸਟੱਡੀ ਦਾ ਬੋਝ ਬਹੁਤ ਹੁੰਦਾ, ਕਾਫੀ ਦੇਰ ਦੇਰ ਪੜ੍ਹਨਾ ਪੈਂਦਾ, 18 20 20 ਘੰਟੇ ਬੱਚੇ ਪੜ੍ਹਦੇ ਆ। ਹੁਣ ਵਧੀਆ ਮਾਰਕਸ ਵੀ ਆ ਗਏ ਨੇ ਤੇ ਅੱਜ ਕੋਈ ਪਾਰਟੀ ਦਾ ਵਿਚਾਰ ਬਣ ਰਿਹਾ ਹੈ?
ਦੇਖੋ ਜੀ, ਪਾਰਟੀ ਤਾਂ ਪਹਿਲਾਂ ਵਾ, ਅਸੀਂ ਤਾਂ ਕਹਿੰਦੇ ਹਾਂ ਕਿ ਸਾਡਾ ਬੱਚਾ ਹਰ ਥਾਂ ਤੋਂ ਇੱਕ ਨੰਬਰ 'ਤੇ ਵੱਧ ਚੜ੍ਹ ਕੇ ਲਵੇ ਅਤੇ ਪਾਰਟੀ ਦੀ ਕੋਈ ਗੱਲ ਨਹੀਂ ਹੈ, ਪਾਰਟੀ ਅਸੀਂ ਤੁਹਾਡੇ ਨਾਲ ਬਿਲਕੁਲ ਸਾਂਝੀ ਕਰਾਂਗੇ ਜੀ।